ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਸਲਵਾਰ ਦੀ ਕਟਿੰਗ। ਕਟਿੰਗ ਲਈ ਪਹਿਲਾਂ ਆਪਾਂ ਬੈਲਟ ਲਾਵਾਂਗੇ, 8-8 ਇੰਚ ਦੀ ਨਿਸ਼ਾਨੀ ਲਾ ਕੇ ਇਹਦੀ ਆਪਾਂ ਕਟਿੰਗ ਕਰਤੀ ਹੈ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਇਹਦੀ ਜਿਹੜੀ ਕੁੰਦਾ ਉਹ ਲਾਉਣਾ, ਠੀਕ ਹੈ। 30 ਇੰਚ ਮੰਨ ਲਓ ਕੁੰਦਾ ਜਿਹੜਾ ਆਪਾਂ ਪੌਂਚਾ ਪਾਉਂਦੇ ਆ, ਉਹ 30 ਇੰਚ ਆਪਾਂ ਇਹਦੀ ਲੰਬਾਈ ਲਾਤੀ ਹੈ, ਠੀਕ ਹੈ ਜੀ। ਨਿਸ਼ਾਨ ਧਿਆਨ ਨਾਲ ਲਾਉਣੇ ਆ ਦੇਖ ਦੇਖ ਕੇ। ਤੇ ਫਿਰ ਆਪਾਂ ਇਹਨੂੰ ਦੇਖ, ਡਬਲ ਹੁੰਦੇ ਆ ਕੁੰਦੇ, ਦੋ ਹੀ ਪੈਂਦੇ ਆ, ਠੀਕ ਹੈ। ਫਿਰ ਇਹਨੂੰ ਫੋਲਡ ਕਰ ਲੈਣਾ, ਜਿੰਨਾ ਇੰਚ ਆਪਣਾ ਚੌੜਾ ਆਪਾਂ ਪੌਂਚਾ ਪਾਉਣਾ, ਪੌਂਚ ਦੀ ਲੰਬਾਈ ਪਾਉਣੀ ਹੈ, ਠੀਕ ਆ। ਆਪਾਂ 7 ਇੰਚ ਪਾਉਂਦੇ ਆ, ਠੀਕ ਹੈ ਜੀ। ਆਪਾਂ ਪਟਿਆਲਾ ਸ਼ਾਹੀ ਸਲਵਾਰ ਬਣਾ ਰਹੇ ਆ, 7 ਇੰਚ ਦੀ ਨਿਸ਼ਾਨੀ ਲਾ ਕੇ ਆਪਾਂ ਇਹਦੀ ਕਟਿੰਗ ਕਰ ਦਿਆਂਗੇ, ਠੀਕ ਹੈ। ਇਸ ਤੋਂ ਬਾਅਦ ਆਪਾਂ ਜਿਹੜੀ ਨਿਸ਼ਾਨੀ ਲਾਉਣੀ ਆ ਤਾਂ 10 ਇੰਚ ਦੀ ਲਾਉਣੀ ਆ, 10 ਇੰਚ ਉਧਰੋਂ, 10 ਇੰਚ ਉਹ ਦੂਜੀ ਸਾਈਡ ਤੋਂ, ਕੰਨੀਆਂ ਕੰਨੀਆਂ ਤੋਂ, ਠੀਕ ਹੈ। ਤੇ 2 ਇੰਚ ਆਪਾਂ ਆਹ ਟੇਢਾ ਮਾਰਜਨ ਲੈ ਲਾਂਗੇ ਪੌਂਚੇ ਵਾਲੀ ਸਿਉਣ, ਫਿਰ ਆਪਾਂ ਦੋਨਾਂ ਨੂੰ ਮੈਚ ਕਰ ਦਿਆਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰ ਦਿਆਂਗੇ। ਕਟਿੰਗ ਕਰਨ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਦੱਸਦੇ ਇੱਕ ਦੂਜੇ ਤੇ ਰੱਖ ਕੇ ਇੱਦਾਂ ਹੀ ਤਿਆਰ ਹੋ ਜਾਣੀ ਆ ਸਲਵਾਰ, ਕੁੰਦੇ ਤੇ ਬੈਲਟ। ਇਹ ਹੈ ਹੈਵੀ ਪਟਿਆਲਾ ਸ਼ਾਹੀ ਸਲਵਾਰ। ਧੰਨਵਾਦ ਜੀ।